Mohali ਤੋਂ ਇੱਕ ਵੱਡੀ ਵਾਰਦਾਤ ਸਾਹਮਣੇ ਆ ਰਹੀ ਹੈ, ਜਿੱਥੇ ਕੁਝ ਲੁਟੇਰਿਆਂ ਵੱਲੋਂ ਇੱਕ ਔਰਤ ਦਾ ਬੇਰਹਿਮੀ ਨਾਲ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਹੈ। ਦਰਅਸਲ ਇਹ ਔਰਤ ਸਾਬਕਾ ਐਡੀਸ਼ਨਲ ਜਿਹੜਾ ਐਡੀਟਰ ਜਨਰਲ ਦੇ ਜਿਹੜੇ ਵਾਈਫ ਸੀ, ਪਤਨੀ ਸੀ, ਉਹਨਾਂ ਦਾ ਗਲਾ ਦਬਾ ਕੇ ਉਹਨਾਂ ਦਾ ਕਤਲ ਕੀਤਾ ਗਿਆ। ਇਸ ਘਟਨਾ ਦੇ ਫੈਲਦਿਆਂ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ ਅਤੇ ਜਿਹੜੀ ਹਾਹਾਕਾਰ ਇਲਾਕੇ ਦੇ ਵਿੱਚ ਮਚ ਗਈ ਹੈ, ਕਿਉਂਕਿ ਜਿਹੜੇ ਵਾਈਫ ਸੀ ਇਹ ਐਡੀਸ਼ਨਲ ਐਡਵੋਕੇਟ ਜਨਰਲ ਕ੍ਰਿਸ਼ਨ ਕੁਮਾਰ ਦੇ ਪਤਨੀ ਸਨ ਅਤੇ ਅਸ਼ੋਕ ਗੋਇਲ ਦਾ ਮੋਹਾਲੀ ਦੇ ਫੇਜ਼ 5 ਸਥਿਤ ਘਰ ਵਿੱਚ ਕਤਲ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ, ਫੇਜ਼ 5 'ਚ ਉਹਨਾਂ ਦੇ ਘਰ ਵਿੱਚ ਕੰਮ ਕਰਨ ਵਾਲੀ ਇੱਕ ਔਰਤ ਨੇ ਸਵੇਰੇ ਦੇਖੀ। ਮੌਕੇ ਉੱਤੇ ਦੇਖਿਆ ਤਾਂ ਗੋਇਲ ਦੇ ਘਰੇਲੂ ਨੌਕਰ ਨੂੰ ਕੁਰਸੀ ਦੇ ਨਾਲ ਬੰਨ੍ਹਿਆ ਹੋਇਆ ਸੀ ਅਤੇ ਔਰਤ ਦਾ ਗਲਾ ਘੁੱਟ ਕੇ ਕਤਲ ਕੀਤਾ ਗਿਆ ਸੀ। ਪੁਲਿਸ ਅਨੁਸਾਰ ਕਤਲ ਲੁੱਟ ਦੇ ਇਰਾਦੇ ਨਾਲ ਕੀਤਾ ਗਿਆ। ਲੁਟੇਰਿਆਂ ਨੇ ਨੌਕਰ ਨੂੰ ਕੁਰਸੀ ਨਾਲ ਬੰਨ੍ਹਿਆ, ਗਹਿਣੇ ਅਤੇ ਨਗਦੀ ਚੋਰੀ ਕਰ ਲਈ ਅਤੇ ਮੌਕੇ ਉੱਤੇ ਭੱਜ ਗਏ। ਕ੍ਰਿਸ਼ਨ ਕੁਮਾਰ ਗੋਇਲ ਇਸ ਸਮੇਂ ਮਸਕਟ ਵਿੱਚ ਆਪਣੀ ਧੀ ਨੂੰ ਮਿਲਣ ਲਈ ਗਏ ਹੋਏ ਸਨ ਅਤੇ ਘਰ ਦੇ ਵਿੱਚ ਸਿਰਫ ਉਹਨਾਂ ਦੀ ਪਤਨੀ ਅਤੇ ਨੌਕਰ ਮੌਜੂਦ ਸਨ। ਜਦੋਂ ਇਹ ਵਾਰਦਾਤ ਹੋਈ ਤਾਂ ਇਹ ਵਾਰਦਾਤ ਦਾ ਸਵੇਰੇ ਪਤਾ ਲੱਗਿਆ, ਜਦੋਂ ਉਹਨਾਂ ਦੇ ਘਰ ਕੰਮ ਕਰਨ ਵਾਲੇ ਇੱਕ ਔਰਤ ਆਈ। ਔਰਤ ਨੇ ਉਹਨਾਂ ਦੀ ਲਾਸ਼ ਨੂੰ ਦੇਖਿਆ ਤਾਂ ਇਲਾਕੇ ਦੇ ਵਿੱਚ ਘਟਨਾ ਦੀ ਜਦੋਂ ਸੂਚਨਾ ਮਿਲੀ ਤਾਂ ਹਾਹਾਕਾਰ ਮਚ ਗਈ। ਮੌਕੇ ਉੱਤੇ ਪੁਲਿਸ ਪਹੁੰਚੀ ਅਤੇ ਪੁਲਿਸ ਨੇ ਜਿਹੜਾ ਵਿਸਥਾਰ ਨਾਲ ਜਾਣਕਾਰੀ ਇਕੱਠੀ ਕੀਤੀ ਅਤੇ ਜਾਂਚ ਦੇ ਵਿੱਚ ਹੁਣ ਪੁਲਿਸ ਜੁਟ ਗਈ ਆ ਤੇ ਪੁਲਿਸ ਨੇ ਜਿਹੜਾ ਨੌਕਰ ਕੁਰਸੀ ਨਾਲ ਬੰਨ੍ਹਿਆ ਹੋਇਆ ਸੀ, ਘਰ ਦਾ ਨੌਕਰ ਸੀ, ਉਸ ਨੂੰ ਹਿਰਾਸਤ ਦੇ ਵਿੱਚ ਫਿਲਹਾਲ ਲੈ ਲਿਆ ਗਿਆ ਹੈ, ਕਿਉਂਕਿ ਉਸ ਉੱਤੇ ਸ਼ੱਕ ਦੀ ਸੂਈ ਹੈ ਜਿਹੜੀ ਉਹ ਜਾਰੀ ਹੈ ਅਤੇ ਉਸ ਤੋਂ ਪੁੱਛਗਿੱਛ ਕਰਨ ਲਈ ਪੁਲਿਸ ਉਸ ਨੂੰ ਆਪਣੇ ਨਾਲ ਲੈ ਗਈ ਹੈ। ਦਰਅਸਲ ਪੁਲਿਸ ਨੇ ਕਿਹਾ ਹੈ ਕਿ ਨੌਕਰ ਦੀ ਭੂਮਿਕਾ ਸ਼ੱਕੀ ਹੈ ਅਤੇ ਪੁਲਿਸ ਉਸ ਨੂੰ ਆਪਣੇ ਨਾਲ ਹਿਰਾਸਤ ਦੇ ਵਿੱਚ ਲੈ ਗਈ ਹੈ ਅਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਨੌਕਰ ਦਾ ਨਾਮ ਨੀਰਜ ਦੱਸਿਆ ਜਾ ਰਿਹਾ ਹੈ। ਉਹ 25 ਸਾਲ ਦਾ ਹੈ ਅਤੇ ਪਿਛਲੇ 9 ਸਾਲਾਂ ਤੋਂ ਗੋਇਲ ਪਰਿਵਾਰ ਦੇ ਘਰ ਦੇ ਵਿੱਚ ਕੰਮ ਕਰ ਰਿਹਾ ਹੈ। ਪੁਲਿਸ ਇਸ ਸੰਭਾਵਨਾ ਦੀ ਵੀ ਜਾਂਚ ਕਰ ਰਹੀ ਹੈ ਕਿ ਲੁਟੇਰਿਆਂ ਨੇ ਔਰਤ ਨੂੰ ਮਾਰਿਆ ਹੈ ਅਤੇ ਫਿਰ ਨੌਕਰ ਨੂੰ ਕਿਉਂ ਛੱਡ ਦਿੱਤਾ ਗਿਆ। ਦਰਅਸਲ ਪੁਲਿਸ ਹਰ ਇੱਕ ਐਂਗਲ ਤੋਂ ਜਿਹੜੀ ਜਾਂਚ ਪੜਤਾਲ ਕਰ ਰਹੀ ਹੈ ਕਿ ਲੁਟੇਰੇ ਔਰਤ ਨੂੰ ਤਾਂ ਜਿਹੜਾ ਮਾਰ ਗਏ ਨੇ, ਉਸ ਦੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ, ਪਰ ਨੌਕਰ ਨੂੰ ਕਿਉਂ ਬਖਸ਼ਿਆ ਗਿਆ, ਇਸ ਨੂੰ ਲੈ ਕੇ ਪੁਲਿਸ ਦੀ ਸ਼ੱਕ ਦੀ ਸੂਈ ਹੈ ਜਿਹੜੀ ਨੌਕਰ ਉੱਤੇ ਜਾ ਰਹੀ ਹੈ। ਫਿਲਹਾਲ ਪੁਲਿਸ ਹੁਣ ਨੌਕਰ ਤੋਂ ਪੁੱਛਗਿੱਛ ਕਰ ਰਹੀ ਹੈ, ਪਰ ਇਸ ਘਟਨਾ ਨੂੰ ਲੈ ਕੇ ਆਏ ਦਿਨ ਪੰਜਾਬ ਦੇ ਵਿੱਚ ਵਾਪਰ ਰਹੀਆਂ ਇਹੋ ਜਿਹੀਆਂ ਘਟਨਾਵਾਂ ਨੇ ਇੱਕ ਚਿੰਤਾ ਵੀ ਜ਼ਰੂਰ ਖੜ੍ਹੀ ਕਰ ਦਿੱਤੀ ਹੈ। ਫਿਲਹਾਲ ਤੁਸੀਂ ਸੁਣੋ ਮੇਅਰ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ।
ਪਤਾ ਲੱਗਿਆ ਕਿ ਕੈਮਰੇ ਦੇ ਵਿੱਚ ਆਉਂਦਾ ਹੈ ਕਿ ਦੋ ਬੰਦੇ ਰਾਤ ਨੂੰ ਆਏ ਆ ਤੇ ਬਿਲਕੁਲ ਬੇਖੌਫ, ਕੋਈ ਡਰ ਨਹੀਂ ਉਹਨਾਂ ਨੂੰ, ਤੇ ਉਹ ਅੰਦਰ ਆ ਕੇ ਤੇ ਉਹਨਾਂ ਨੇ ਆ ਕੇ ਜੋ ਵੀ ਕੀਤਾ, ਮਤਲਬ ਉਹਦਾ ਲੇਡੀ ਦਾ ਮਤਲਬ ਜਿਹੜਾ ਹੈਗਾ ਗਲ ਕੱਟਤਾ ਔਰ ਜਿਹੜਾ ਨੌਕਰ ਸੀਗਾ ਉਹ ਪਤਾ ਲੱਗਿਆ ਕਿ ਉਹ ਬੰਨਿਆ ਹੋਇਆ ਸੀਗਾ ਮੌਕੇ ਤੇ। ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੋ ਮੈਂ ਇਹ ਨਹੀਂ ਕਿ ਅੱਜ ਆਪਾਂ ਇੱਥੇ ਕੋਈ ਪੋਲੀਟੀਕਲ ਗੱਲ ਕਰਦਾ, ਮੈਂ ਕਹਿੰਦਾ ਜੀ ਸਰਕਾਰ, ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਜੋ ਸਰਕਾਰ ਦਾ ਰਵੱਈਆ ਜਾਂ ਜੋ ਸਰਕਾਰ ਦੀ ਕਾਰਗੁਜ਼ਾਰੀ ਹੈਗੀ ਆ, ਜੋ ਪੁਲਿਸ ਨਫਰੀ ਹੈਗੀ ਆ, ਹੈ ਨਾ, ਉਹ ਬਹੁਤ ਹੀ ਥੋੜ੍ਹੀ ਆ, ਬਹੁਤ ਹੀ ਘੱਟ ਪੁਲਿਸ ਹੈਗੀ ਆ। ਉਹ ਕਿੱਥੇ ਕਿੱਥੇ ਜਾਣਗੇ? ਜੋ ਪੰਜ ਫੇਸ ਲਾਓਗੇ 3B2 ਖਾਲੀ ਹੋ ਜੂ, 3B2 ਲਾਓਗੇ ਪੰਜ ਫੇਸ ਖਾਲੀ ਹੋ ਜੂ। ਸੋ ਗੱਲ ਇਹ ਆ ਕਿ ਸਰਕਾਰ ਨੂੰ ਚਾਹੀਦਾ ਕਿ ਜਿਹੜਾ ਮੋਹਾਲੀ ਸ਼ਹਿਰ ਹੈਗਾ, ਇੱਥੇ ਬਹੁਤ ਜ਼ਿਆਦਾ ਲੋਕੀ ਬਾਹਰ ਗਏ ਹੋਏ ਨੇ, ਫੈਮਿਲੀ ਦੇ ਇੱਕ ਇੱਕ ਮੈਂਬਰੀ, ਦੋ ਦੋ ਮੈਂਬਰੀ ਇੱਥੇ ਰਹਿੰਦੇ ਹੈਗੇ ਆ ਔਰ ਬੜਾ ਸੌਖਾ ਹੈ ਇੱਥੇ ਟਾਰਗੇਟ ਕਰਨਾ। ਬਾਕੀ ਪੰਜਾਬ ਦੇ ਵਿੱਚ ਦੇਖੋ ਪੰਜ ਚਾਰ ਜੀਅ ਘਰ ਦੇ ਘਰ 'ਚ ਹੁੰਦੇ ਆ ਅਤੇ ਆਂਢ ਗੁਆਂਢ ਦੇ ਵਿੱਚ ਵੀ ਲੋਕਾਂ ਨੂੰ ਪਤਾ ਹੁੰਦਾ ਕਿ ਅੱਜ ਕੌਣ ਗਿਆ ਕੌਣ ਆਇਆ। ਔਰ ਮੋਹਾਲੀ ਥੋੜ੍ਹਾ ਜਿਹਾ ਜਿਵੇਂ ਆਪਾਂ ਇਹ ਪੌਸ਼ ਏਰੀਆ ਜਿੱਥੇ ਆਪਾਂ ਖੜ੍ਹੇ ਹਾਂ, ਪੰਜ ਫੇਜ਼ ਦਾ 1764 ਨੰਬਰ ਕੋਠੀ ਦੇ ਵਿੱਚ ਜੋ ਅੱਜ ਇਹ ਘਟਨਾ ਵਾਪਰੀ ਆ, ਤਾਂ ਮਤਲਬ ਇੱਥੇ ਲੋਕ ਜਿਵੇਂ ਇਕੱਲੇ ਰਹਿਣਾ ਵੀ ਪਸੰਦ ਕਰਦੇ ਆ, ਜਾਂ ਬੱਚੇ ਬਾਹਰ ਚਲੇ ਗਏ, ਉਹਨਾਂ ਦੇ ਹਸਬੈਂਡ ਬਾਹਰ ਚਲੇ ਗਏ, ਆਪ ਉਹ ਘਰੇ ਇਕੱਲੇ ਨੇ, ਅਤੇ ਉਹ ਜਿਹੜੇ ਬੰਦੇ ਗਲਤ ਅਨਸਰ ਹੈਗੇ ਉਹਨਾਂ ਨੂੰ ਟਾਰਗੇਟ ਕਰਨਾ ਬਹੁਤ ਸੌਖਾ ਹੈ ਕਿ ਅਸੀਂ ਘਰੇ ਇਕੱਲੀ ਲੇਡੀ ਹੈਗੀ ਆ ਜਾਂ ਘਰੇ ਇਕੱਲਾ ਨੌਕਰ ਹੈਗਾ। ਔਰ ਈਵਨ ਮੈਂ ਤਾਂ ਇੰਨਾ ਦੇਖਿਆ ਕਿ ਉਹਨਾਂ ਦੇ ਘਰ ਦੇ ਵਿੱਚ ਛੋਟਾ ਜਿਹਾ ਇੱਕ ਡੋਗੀ ਆ, ਉਹ ਸਾਰਾ ਦਿਨ ਉਹ ਮੈਂ ਪਤਾ ਲੱਗਿਆ ਕਿ ਮਾਤਾ ਜੀ ਦੀ ਗੋਦੀ 'ਚ ਬੈਠਾ ਰਹਿੰਦਾ ਸੀਗਾ। ਅੱਜ ਮੈਂ ਉਹ ਇੰਨਾ ਰੋ ਰਿਹਾ, ਇੰਨਾ ਮਤਲਬ ਚੀਕ ਰਿਹਾ ਹੈ ਕਿ ਮਤਲਬ ਇਹ ਲੱਗਦਾ ਕਿ ਜਿਵੇਂ ਉਹਦੀ ਵੀ ਅੱਜ ਮਾਂ ਮਰ ਗਈ।
ਪੁਲਿਸ ਅਨੁਸਾਰ ਇਹ ਕਤਲ ਲੁੱਟ ਦੇ ਇਰਾਦੇ ਨਾਲ ਕੀਤਾ ਗਿਆ ਹੈ ਅਤੇ ਪੁਲਿਸ ਹੁਣ ਹਰ ਐਂਗਲ ਤੋਂ ਜਿਹੜਾ ਜਾਂਚ ਪੜਤਾਲ ਦੇ ਵਿੱਚ ਜੁਟ ਗਈ ਹੈ ਅਤੇ ਉਸ ਨੌਕਰ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਜਿਹੜਾ ਲੁਟੇਰਿਆਂ ਨੇ ਕੁਰਸੀ ਦੇ ਨਾਲ ਬੰਨ੍ਹ ਕੇ ਰੱਖਿਆ ਸੀ। ਫਿਲਹਾਲ ਨੌਕਰ ਉੱਤੇ ਸ਼ੱਕ ਦੀ ਸੂਈ ਜਾਰੀ ਹੈ ਅਤੇ ਪੁਲਿਸ ਅਧਿਕਾਰੀ ਦਾ ਸੁਣੋ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ।
ਇਹ ਬੇਸਿਕਲੀ ਜੀ ਦੇਰ ਰਾਤ ਇੱਥੇ ਦੋ ਬੰਦੇ ਬਾਰਜਨ ਕਰਕੇ ਉਹਨਾਂ ਨੇ ਲੇਡੀ ਨੂੰ ਜਿਹੜਾ ਬੰਨ੍ਹ ਕੇ ਤੇ ਮਰਡਰ ਕੀਤਾ। ਇਹਦੇ ਵਿੱਚ ਇੱਕ ਹੋਰ ਵੀ ਬੰਦਾ ਸੀਗਾ ਇਹਨਾਂ ਦਾ ਜਿਹੜਾ ਹਾਊਸ ਹੈਲਪ ਹੈ, ਉਹ ਅੰਦਰ ਬੰਨ੍ਹਿਆ ਹੀ ਸੀ, ਉਹ ਠੀਕ ਹੈ, ਉਹ ਜ਼ਿੰਦਾ ਹੈ, ਜੇਰੇ ਇਲਾਜ ਹੈ। ਤੇ ਜਿਹੜੀ ਲੇਡੀ ਹੈ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ। ਸਾਡੀ ਫੋਰੈਂਸਿਕਸ ਟੀਮ ਜਿਹੜੀਆਂ ਉਹ ਮੌਕੇ 'ਤੇ ਨੇ ਤੇ ਆਪਾਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵੀ ਕਲਪਰੇਟ ਹੈ ਉਹਨੂੰ ਫੜ ਕੇ ਅੰਦਰ ਕੀਤਾ ਜਾਵੇ।
ਸਰ, ਅੰਦਰ ਕੋਈ ਚੋਰੀ ਵੀ ਹੋਈ ਹੈ ਸਮਾਨ ਸਮੂਨ?
ਚੋਰੀ ਇਹਨਾਂ ਨੇ ਫਰੋਲਾ ਫਰਾਲੀ ਤਾਂ ਕੀਤੀ ਹੈ, ਬਟ ਹਜੇ ਪ੍ਰਾਈਮਾ ਫੇਸੀ ਕੋਈ ਮੇਜਰ ਚੀਜ਼ਾਂ ਲੈ ਕੇ ਨਹੀਂ ਗਏ।
ਹੂੰ।
ਮਾਰੇ ਜੀ ਹਜੇ ਪ੍ਰਾਈਮਾ ਫੇਸੀ ਸਮੋਦਰ ਕਰਕੇ ਗਲਾ ਘੁੱਟ ਕੇ ਮਾਰਨ ਦਾ ਸਾਨੂੰ ਸ਼ੰਕਾ ਹੈ। ਬਾਕੀ ਆਪਾਂ ਫਰਦਰ ਇਨਵੈਸਟੀਗੇਸ਼ਨ 'ਚ ਪੂਰਾ ਪੁਖਤਾ ਕਲੀਅਰ ਕਰਾਂਗੇ।